Hello my YouTube family, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ। ਅੱਜ ਦੀ ਵੀਡੀਓ ਆਪਾਂ ਸਿਰਫ ਤਿੰਨ ਚੀਜ਼ਾਂ ਦੇ ਨਾਲ ਬਣਾਵਾਂਗੇ ਬਿਸਕਟ ਜੈਮ ਵਾਲੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਆਟਾ ਲੈ ਲੈਣਾ ਇੱਕ ਕੱਪ। ਇੱਕ ਕੱਪ ਆਟਾ ਲੈਣ ਤੋਂ ਬਾਅਦ ਆਪਾਂ ਇਹਦੇ ਵਿੱਚ ਦੇ ਅੱਧਾ ਕੱਪ ਮਤਲਬ ਜਿਹੜੀ ਆਪਣੀ ਚੀਨੀ ਹੁੰਦੀ ਹੈਗੀ, ਦੇਸੀ ਖੰਡ, ਉਹ ਇਹਦੇ ਵਿੱਚ ਐਡ ਕਰ ਲੈਣੀ। ਉਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਹੁਣ ਜਦੋਂ ਇਹ ਬਿਲਕੁਲ ਚੰਗੀ ਤਰੀਕੇ ਦੇ ਨਾਲ ਮਿਕਸ ਹੋ ਗਿਆ, ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਜਿਹੜਾ ਮਤਲਬ ਆਪਣਾ ਤੇਲ ਹੈਗਾ ਉਹ ਉਹ ਐਡ ਕਰ ਦੇਣਾ ਹੈਗਾ। ਅੱਧਾ ਕੱਪ ਆਪਾਂ ਨੇ ਤੇਲ ਐਡ ਕਰਕੇ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸਚਰ ਨੂੰ ਆਪਾਂ ਨੇ ਵਧੀਆ ਤਰੀਕੇ ਦੇ ਨਾਲ ਗੁੰਨ ਦੇਣਾ ਹੈਗਾ। ਬਿਲਕੁਲ ਇਹਨੂੰ ਵਧੀਆ ਤਰੀਕੇ ਦੇ ਨਾਲ ਗੁੰਨਣ ਤੋਂ ਬਾਅਦ ਜਦੋਂ ਆਪਾਂ ਨੇ ਇਹਨੂੰ ਚੰਗੀ ਤਰੀਕੇ ਦੇ ਨਾਲ ਗੁੰਨ ਲਿਆ, ਉਸ ਤੋਂ ਬਾਅਦ ਮਤਲਬ ਆਪਾਂ ਇਹਦੇ ਡੋ ਦੇ ਇਹਦੇ ਵਿੱਚੋਂ ਨਾ ਹਲਕੇ ਹਲਕੇ ਡੋ ਜਿਹੇ ਤਿਆਰ ਕਰ ਲੈਣੇ ਨੇ ਬਿਸਕੁਟ ਦੇ ਸ਼ੇਪ ਦੇ ਵਿੱਚ, ਜਿਹੇ ਜਿਹੇ ਵੀ ਆਪਾਂ ਨੂੰ ਬਿਸਕੁਟ ਚਾਹੀਦੇ ਨੇ। ਆਪਾਂ ਇਹਦੇ ਵਾਸਤੇ ਰਾਊਂਡ ਸ਼ੇਪ ਦੇ ਵਿੱਚ ਬਿਸਕੁਟ ਤਿਆਰ ਕਰਾਂਗੇ। ਤੇ ਸਿਰਫ ਇਹ ਤਿੰਨੇ ਚੀਜ਼ਾਂ ਨੇ ਜਿਹੜੀਆਂ ਆਪਣੇ ਇਹਦੇ ਵਿੱਚ, ਤਿੰਨ ਤਿੰਨ ਕੁ ਜਾਂ ਚਾਰ ਚੀਜ਼ਾਂ ਨੇ ਜਿਹੜੀਆਂ ਆਪਣੇ ਇਹਦੇ ਵਿੱਚ ਲੱਗਣਗੀਆਂ, ਜ਼ਿਆਦਾ ਇਹਦੇ ਵਿੱਚ ਚੀਜ਼ਾਂ ਯੂਜ਼ ਨਹੀਂ ਹੁੰਦੀਆਂ। ਤੇ ਆਪਾਂ ਵਿਦਆਊਟ ਓਵਨ ਤੋਂ ਬਣਾਵਾਂਗੇ ਇਹਨਾਂ ਨੂੰ। ਤੇ ਜਿਵੇਂ ਦੀ ਆਪਾਂ ਨੇ ਸ਼ੇਪ ਦਿੱਤੀ, ਐਵੇਂ ਦੇ ਆਪਾਂ ਸਾਰੇ ਬਿਸਕੁਟ ਇੱਕ ਉਹਦੇ ਉੱਤੇ ਆਇਲ ਉਹ ਕਰ ਲੈਣਾ ਹੈਗਾ, ਪਲੇਟ ਦੇ ਵਿੱਚ ਆਇਲ ਲਾ ਲੈਣਾ ਹੈਗਾ ਨੀਚੇ, ਤੇ ਉਹਦੇ ਵਿੱਚ ਆਪਾਂ ਨੇ ਸਾਰੇ ਬਿਸਕੁਟਾਂ ਦੀ ਸ਼ੇਪ ਤਿਆਰ ਕਰਕੇ ਉਹਦੇ ਵਿੱਚ ਰੱਖ ਦੇਣੀ ਹੈ। ਤੇ ਤੁਹਾਨੂੰ ਮੇਰੇ ਵੀਡੀਓਜ਼ ਕਿਵੇਂ ਲੱਗਦੀਆਂ ਨੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਤੁਹਾਡੇ ਸਬਸਕ੍ਰਾਈਬ ਕਰਨ ਨਾਲ ਮੇਰੀ ਹੌਸਲਾ ਅਫਜ਼ਾਈ ਹੁੰਦੀ ਹੈ। ਇੱਕ ਇੱਕ ਸਬਸਕ੍ਰਾਈਬਰ ਮੇਰੇ ਲਈ ਬਹੁਤ ਹੀ ਇੰਪੋਰਟੈਂਟ ਹੈ। ਆਪਾਂ ਬਹੁਤ ਜਲਦੀ ਇੱਕ ਕੇ ਕਰ ਲੈਣਾ ਹੈਗਾ। ਤੇ ਉਸ ਤੋਂ ਬਾਅਦ ਆਪਾਂ ਨੇ ਇੱਕ ਚਮਚ ਦੇ ਨਾਲ ਇਹਦੇ ਸੈਂਟਰ ਦੇ ਵਿੱਚ ਥੋੜ੍ਹੀ ਜਿਹੀ ਜਗ੍ਹਾ ਜਿਹੀ ਬਣਾ ਦੇਣੀ ਹੈ, ਜਿਹਦੇ ਵਿੱਚ ਆਪਾਂ ਨੇ ਜਿਹੜਾ ਜੈਮ ਹੈਗਾ ਆਪਾਂ ਨੇ ਉਹ ਲਾਣਾ ਹੈਗਾ। ਤੇ ਉਸ ਤੋਂ ਬਾਅਦ ਇਹਨਾਂ ਦੇ ਵਿੱਚ ਆਪਾਂ ਚੰਗੇ ਤਰੀਕੇ ਦੇ ਨਾਲ ਇਹ ਸਾਰੇ ਤੇ ਇੱਕ ਆਪਾਂ ਨੇ ਕੀਪ ਜਿਹੀ ਲੈ ਬਣਾ ਲੈਣੀ ਹੈਗੀ ਕਾਗਜ਼ ਦੀ, ਉਹਦੇ ਵਿੱਚ ਮੋਮੀ ਕਾਗਜ਼ ਦੀ, ਉਹਦੇ ਵਿੱਚ ਆਪਾਂ ਨੇ ਨਾ ਜੈਮ ਪਾ ਲੈਣਾ। ਜੈਮ ਪਾ ਕੇ ਆਪਾਂ ਨੇ ਇਹਦੀ ਜਿਹੜੀ ਇਹ ਸੈਂਟਰ ਵਾਲੀ ਜਗ੍ਹਾ, ਉਹ ਸਾਰੀ ਇਹਦੇ ਵਿੱਚ ਆਪਾਂ ਨੇ ਜੈਮ ਨੂੰ ਭਰ ਦੇਣਾ ਹੈਗਾ। ਤੇ ਜੈਮ ਨੂੰ ਚੰਗੀ ਤਰੀਕੇ ਦੇ ਨਾਲ ਭਰ ਕੇ ਆਪਾਂ ਉਹੀ ਮਾਰਕੀਟ ਸਟਾਈਲ cookies ਨੇ ਜਿਹੜੀਆਂ ਆਪਾਂ ਘਰੇ ਬਣਾਵਾਂਗੇ, ਸਿਰਫ ਦੋ ਤਿੰਨ ਚੀਜ਼ਾਂ ਨਾਲ, ਵਿਦਆਊਟ ਓਵਨ ਵਗੈਰਾ ਦੇ, ਤੇ ਆਪਾਂ ਗੈਸ ਤੇ ਹੀ ਤਿਆਰ ਕਰ ਲਾਂਗੇ। ਦੂਸਰੀ ਸਾਈਡ ਆਪਾਂ ਪੈਨ ਨੂੰ ਮਤਲਬ ਪ੍ਰੀ ਹੀਟ ਕਰਨ ਵਾਸਤੇ ਰੱਖ ਦਾਂਗੇ ਪੰਜ ਮਿੰਟ ਵਾਸਤੇ। ਜਦੋਂ ਇਹਦੇ ਵਿੱਚ ਸਟੈਂਡ ਰੱਖ ਕੇ ਪੰਜ ਮਿੰਟ ਵਾਸਤੇ ਪ੍ਰੀ ਹੀਟ ਵਾਸਤੇ ਆਪਾਂ ਨੇ ਉਹਨੂੰ ਢੱਕਣ ਨੂੰ ਬੰਦ ਕਰਕੇ ਰੱਖਤਾ ਨਾ, ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਜਿਹੜੇ ਆਪਣੇ cookies ਨੇ ਉਹ ਰੱਖ ਦੇਣੀਆਂ ਨੇ। cookies ਰੱਖ ਕੇ ਉਸ ਤੋਂ ਬਾਅਦ ਆਪਾਂ ਨੇ ਇਹਨੂੰ ਮਤਲਬ ਤੀਹ ਤੋਂ ਚਾਲੀ ਮਿੰਟ ਤੱਕ ਆਪਾਂ ਨੇ ਇਹਨਾਂ ਨੂੰ ਪਕਾਉਣਾ ਹੈਗਾ। ਅਤੇ ਤੀਹ ਤੋਂ ਚਾਲੀ ਮਿੰਟ ਪੱਕਣ ਤੋਂ ਬਾਅਦ ਜਿਹੜੇ ਆਪਣੇ cookies ਨੇ ਉਹ ਬਣ ਕੇ ਬਿਲਕੁਲ ਰੈਡੀ ਨੇਗੇ। ਤੇ ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਉਸੇ ਟਾਈਮ ਹੀ ਸਰਵ ਕਰ ਸਕਦੇ ਹੋ ਤੇ ਠੰਡੇ ਹੋਣ ਤੋਂ ਬਾਅਦ ਤੁਸੀਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋਗੇ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਹੁਣ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਤਦ ਤੱਕ ਲਈ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਬਾਏ ਬਾਏ, ਟੇਕ ਕੇਅਰ, ਸਤਿ ਸ਼੍ਰੀ ਅਕਾਲ ਤੇ ਇੰਜੋਏ ਕਰੋ ਹੁਣ ਤੁਸੀਂ cookies, Jam ਵਾਲੀ cookies ਸਿਰਫ ਤਿੰਨ ਚੀਜ਼ਾਂ ਦੇ ਨਾਲ ਬਣ ਕੇ ਰੈਡੀ ਨੇ ਇਹ।